ਦੀ 39th ਜੂਨੀਅਰ ਨੈਸ਼ਨਲ ਚੈਂਪੀਅਨਸ਼ਿਪ 2024 ਦੇ ਵਿੱਚ 골ਡ ਆਇਆ ਹੈ ਹੈਮਲ ਸ로우 ਦੇ ਵਿੱਚ ਮੈਂ 68.03 ਮੀਟਰ ਥਰੋ ਲਗਾਈ ਆ। ਇਹਦੀ ਪ੍ਰੈਪਰੇਸ਼ਨ ਮੈਂ ਲਗਭਗ 1 ਸਾਲ ਤੋਂ ਕਰ ਰਿਆ ਸੀ। ਤੇ ਇਹਦੀ ਸਟੇਟ ਨੂੰ ਵੀ ਮਤਲਬ 2-3 ਮਹੀਨੇ ਵਧੀਆ ਸੀ। ਵਧੀਆ ਪ੍ਰੈਪਰੇਸ਼ਨ ਕੀਤੀ ਆ। ਮੇਰਾ ਨਾਮ ਪਰਮਵੀਰ ਸਿੰਘ ਹੈ। ਮੈਂ ਗੁਰਦਾਸਪੁਰ ਦਾ ਰਹਿਣ ਵਾਲਾ ਹਾਂ ਪਿੰਡ ਸੇਖਾ। ਤੇ ਇਹਨੇ ਮੇਰੇ ਕੋਲ ਸਾਹਿਬ ਪਰਮਵੀਰ ਸਿੰਘ ਤੇ ਇਹ ਮੇਰੇ ਮਦਰ ਨੇ ਸੁਰਿੰਦਰ ਕੌਰ ਹੈ। ਦੋਵਾਂ ਨੇ ਵਧੀਆ ਸਪੋਰਟ ਰਹੀ ਆ। ਉਹਨਾਂ ਦੀ ਸਪੋਰਟ ਕਰਕੇ ਮਤਲਬ ਅੱਜ ਕਹਿ ਸਕਦੇ ਆ ਕਿ ਕੋ ਵੱਡਾ ਕਦਮ ਹਾਸਿਲ ਹੋਇਆ ਵਧੀਆ ਲੱਗ ਰਿਹਾ ਵੰਗਾ ਫੈਮਲੀ ਨੇ ਪੂਰੀ ਸਪੋਰਟ ਕੀਤੀ ਆ ਕਾਜੀ ਨੇ ਰੋਕਿਆ ਕਿਸੇ ਗੱਲ ਤੋਂ ਉਹਨਾਂ ਦੀ ਸਪੋਰਟ ਨਹੀਂ ਤੁਰੇ ਜਾਈਦਾ ਅੱਗੇ ਹੁਣ ਜੀ 2025 ਦੀ ਅਜੇ ਕੈਲੰਡਰ ਆਊਗਾ ਫਿਰ ਆਪੋ ਸਾਹਿਬ ਨਾਲ ਪਹਿਲਾਂ ਗੱਲ ਕਰਕੇ ਜੋ ਦਿੱਤਾ ਕੋ ਸਾਹਿਬ ਨੂੰ ਕਹਿਣਗੇ ਉਦਾਂ ਆਪਾਂ ਕਰਨ ਕਰਾਂਗੇ ਤੇ ਆ ਜੀ ਮਤਲਬ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਸੰਦੇਸ਼ ਇਹੀ ਹੈ ਕਿ ਬੜੇ ਚੰਗੇ ਸਰਕਲ 'ਚ ਬੈਠੋ ਚੰਗੇ ਬੰਦਿਆਂ ਨਾਲ ਬੈਠੋ ਤੁਹਾਡੀ ਸੋਚ ਵਧੀਆ ਹੋਊਗੀ ਉਹੀ ਜਿੱਦਾਂ ਜੇ ਆਪਾਂ ਸਰਕਲ ਦੇ ਬੰਦੇ ਆਪਾਂ ਉਦਾਂ ਦੇ ਹੋ ਜਾਂਦੇ ਆ ਆਪਾਂ ਐਂ ਅਸੀਂ ਉਹਨੂੰ ਚੰਗਾ ਸਮਝੀਏ ਭਾਈ ਮਾੜਾ ਸਮਝੀਏ ਸੋ ਸੰਗਤ ਬਹੁ ਮੈਟਰ ਕਰਦੀ ਹੈ ਜੀ ਇਹ ਤਾਂ ਇਹ ਕੋਸਾ ਨਹੀਂ ਕੀਤਾ ਸੀ ਗੁਰੂ ਜੀ ਸਿੰਘ ਭਾਈ ਨੇ ਉਦਾਂ ਮੈਂ ਪਹਿਲਾਂ ਤਾਂ ਇਦਾਂ ਹੀ ਘਰੋਂ ਜਾਂਦਾ ਹੁੰਦਾ ਸੀ ਆਪਣੇ ਇੱਥੇ ਗੌਰਮਨ ਕਾਲਜ ਇਦਾਂ ਹੀ ਬਸ ਜਿੱਦਾਂ ਛੋਟੇ ਬੱਚੇ ਜਾਂਦੇ ਹੁੰਦੇ ਆ ਖੇਡਣ ਗੋਲ ਬੰਦਨ ਫਿਰ ਭਾਈ ਨੇ ਮੈਨੂੰ ਦੇਖਿਆ ਇਹਨਾਂ ਨੇ ਦੇਖਿਆ ਕਿ ਇਹ ਬੰਦਾ ਕਰ ਸਕਦਾ ਹੈ ਇਹਨਾਂ ਨੇ ਮੈਨੂੰ ਕਿਹਾ ਕਿ ਕਰ ਇਹਨਾਂ ਦੀ ਸਪੋਰਟ ਰਹੀ ਹੈ ਬਹੁਤ ਤੇ ਅੱਜ ਆਏ ਆ ਅੱਗੇ ਵੀ ਵਧੀਆ ਕਰਾਂਗੇ ਭਾਈ ਜਿਵੇਂ ਜਿਵੇਂ ਅਸੀਂ ਜਾਂਦਾ ਆਪਣੀ ਸਟੇਟ ਤੋਂ ਬਾਹਰ ਇੱਕ ਵਧੀਆ ਮਾਹੌਲ ਮਿਲਦਾ ਕਿਉਂਕਿ ਉੱਥੇ ਗਰਾਊਂਡਾਂ ਬਹੁਤ ਵਧੀਆ ਬਣੀਆਂ ਹੋਈਆਂ ਨੇ ਇੱਕ ਵਧੀਆ ਫੀਲਿੰਗ ਆਉਂਦੀ ਆ ਕੰਪੀਟੀਸ਼ਨ ਖੇਡਣ ਜਾਂਦਾ ਵਾ ਬਹੁਤ ਵਧੀਆ ਲੱਗਦਾ ਭਾਈ ਉੱਥੇ ਨਾਲ ਬੰਦੇ ਆਉਂਦੇ ਨੇ ਥੋੜਾ ਲੱਗਦਾ ਪਤਾ ਸਾਨੂੰ ਕਿ ਬਾਹਰ ਦੁਨੀਆ ਕਿੱਥੇ ਵੱਸਦੀ ਆ ਭਾਈ ਜਿੰਦਾ ਇਹਦਾ ਮੈਂਟਲੀ ਤੌਰ ਦੀ ਗੱਲ ਆ ਨਾ ਜਿੱਦਾਂ ਆਪਾਂ ਲੈ ਕੇ ਚੱਲਦੇ ਆਂ ਜੇ ਆਪਾਂ ਪ੍ਰੈਸ਼ਰ ਪਾਵਾਂਗੇ ਕਿਸੇ ਚੀਜ਼ ਦਾ ਫਿਰ ਤਾਂ ਆਪਾਂ ਨਹੀਂ ਕਰ ਸਕਦੇ ਆਪਾਂ ਸਾਨੂੰ ਚਾਹੀਦਾ ਕਿ ਆਪਾਂ ਫ੍ਰੀ ਮਾਈਂਡ ਹੋ ਕੇ ਚੱਲੀਏ ਕਿ ਕਿਸੇ ਜੀ ਦਾ ਪ੍ਰੈਸ਼ਰ ਨਾ ਹੋਵੇ ਕਿ ਜੇ ਇਹ ਨਹੀਂ ਹੋਇਆ ਕਿ ਮਾਰਾ ਇਹ ਦੇਖਣਗੇ ਰਿਜ਼ਲਟ ਕਿਵੇਂ ਰਹੇਗਾ ਸਾਡਾ ਕੰਮ ਮਿਹਨਤ ਕਰਨੀ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੈਂ ਪਿੰਡ ਸਲੇਮਬਰ ਹੁਗਾਨਾ ਦਾ ਰਹਿਣ ਵਾਲਾ ਕਲਾ ਨੋ ਰੋਡ ਤੇ ਬੇਲਾ ਗਰਦਾਸਪੁਰ ਮੇਰਾ ਨਾਮ ਗੁਰਮੀਤ ਸਿੰਘ ਹੈ ਮੈਂ ਇੰਡੀਅਨ 에ਅਰ ਫੋਰਸ 'ਚ ਜੋਬ ਕਰਦਾ ਤੇ ਮੈਨੂੰ ਤਕਰੀਬਨ 15 ਤੋਂ 16 ਸਾਲ ਹੋ ਗਏ ਆ ਐਜ਼ ਅ ਸਪੋਰਟਸਮੈਨ ਗਰਾਊਂਡਾਂ 'ਚ ਪ੍ਰੈਕਟਿਸ ਕਰਦੇ ਨੂੰ ਤੇ ਲਗਭਗ 10 ਸਾਲ ਤੋਂ ਮੈਂ ਨਾਲ ਹੀ ਅਜੇ ਕੋਚ ਵੀ ਨਾਲ ਪ੍ਰੈਕਟਿਸ ਕਰਾ ਰਿਹਾ ਹਾਂ ਸ਼ੁਰੂ ਤੋਂ ਏ ਪਰਮਵੀਰ ਸਿੰਘ ਮੇਰੇ ਕੋ ਗਰਾਊਂਡ ਵਿੱਚ ਆਉਂਦੇ ਹੁੰਦੇ ਸੀ ਇਹ ਜਿੰਦਾ ਬੱਚੇ ਛੋਟੇ ਹੁੰਦੇ ਨੇ ਨਾ ਗਰਾਊਂਡ 'ਚ ਆਪਣਾ ਭੱਜਣ ਦੌੜਨ ਖੇਡਣ ਮੈਨੂੰ ਦੇਖ ਕੇ ਇਹ ਚ ਮੈਨੂੰ ਆਪਣਾ ਬਚਪਨ ਆ ਦਿਖਿਆ ਗਿਆ ਕੀ ਇਹ ਮੁੰਡਾ ਫੋਸਟਮੈਨ ਬੰਦਾ ਲਾਇਕ ਹੈ ਇਹਦੇ ਮਾਂਚ ਚਾ ਹੈਗਾ ਫਿਰ ਉਸ ਸਾਹਬ ਦੇ ਨਾਲ ਜਿਵੇਂ ਮੈਨੂੰ ਸਹੀ ਲੱਗਾ ਫਿਰ ਮੈਂ ਇਸ ਬੰਦੇ ਨੂੰ ਆਪਣੇ ਨਾਲ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਾਉਣੀ ਸ਼ੁਰੂ ਕੀਤੀ ਕਾਫੀ ਟੈਲੈਂਟ ਸੀ ਮੁੰਡੇ ਵਿੱਚ ਬਹੁਤ ਵਧੀਆ ਸੀ ਸ਼ੁਰੂ ਤੋਂ ਹੀ ਸਟਾਰਟਿੰਗ ਪੇ ਫਰਸਟ ਦੇ ਰਹੀ ਕੈਚਿੰਗ ਪਾਵਰ ਵਧੀਆ ਸੀ ਤੇ ਬਹੁਤ ਸੋਹਣਾ ਕਰਦਾ ਗਿਆ ਅੱਗੇ ਵੀ ਇਦਾਂ ਹੀ ਆਪਾਂ ਕਰਦੇ ਰਹੋਗੇ ਅੱਗੇ ਵਧੀਆ ਸੋਨਾ ਕਰਾਂਗੇ ਇਸ ਤੋਂ ਸਾਡੀ ਗੇਮ ਟੈਕਨੀਕਲ ਗੇਮ ਆ ਆਪਾਂ ਜਿੰਨਾ ਅੱਗੇ ਜਾ ਰਹੇ ਹਾਂ ਉਹਨਾਂ ਆਪਾਂ ਨੂੰ ਟੈਕਨੀਕ ਜ਼ਿਆਦਾ ਸਟਰੋਂਗ ਹੋਣੀ ਚਾਹੀਦੀ ਐ ਅਸੀਂ ਸਾਰਾ ਹੀ ਫੋਕਸ ਆਪਣਾ ਟੈਕਨੀਕ ਤੇ ਕਰ ਰਹੇ ਹਾਂ ਆਉਣ ਵਾਲੇ ਸਮੇਂ ਵਾਸਤੇ ਵੀ ਸਾਡੀ ਇਹੀ ਸਟ੍ਰੈਟੇਜੀ ਨੇ ਕਿ ਆਪਾਂ ਅੱਗੇ ਟੈਕਨੀਕ ਨੂੰ ਵਧੀਆ ਸੁਧਾਰੀਏ ਹੋਰ ਮਿਹਨਤ ਕਰੀਏ ਰੈਗੂਲਰ ਗਰਾਊਂਡ ਦੇ ਵਿੱਚ ਜ਼ਿਆਦਾ ਮਿਹਨਤ ਕਰਕੇ ਅੱਗੇ ਆਉਣ ਵਾਲੇ ਹੋਰ ਕੰਪੀਟੀਸ਼ਨਾਂ ਨੂੰ ਜਿੱਤੀਏ ਨਹੀਂ ਬਹੁਤ ਵਧੀਆ ਜੀ ਕੋਆਪਰੇਸ਼ਨ ਬਹੁਤ ਵਧੀਆ ਸੀ ਬੱਚਾ ਆਪਣੇ ਨਾਲ ਪੂਰਾ ਜਿਵੇਂ ਆਪਾਂ ਦੱਸਿਆ ਹੋਵੇ ਉਹਨੇ ਕੀਤਾ ਹੈਗੇ ਬਾਕੀ ਮਿਹਨਤ ਬਹੁਤ ਸੋਹਣੀ ਕਰਦਾ ਆ ਕ ਟੈਲੈਂਟਡ ਆ ਮਾਪਿਓ ਦਾ ਕਾਫੀ ਸਪੋਰਟ ਆ ਨੂੰ ਪਿੱਛੋਂ ਗਰਾਊਂਡ ਚ ਆਉਂਦਾ ਹੈ ਮਿਹਨਤ ਕਰਕੇ ਜਾਂਦਾ ਹੈ ਪਿੱਛੋਂ ਜੇ ਬੱਚੇ ਨੂੰ ਪ੍ਰੋਪਰ ਗਾਈਡੈਂਸ ਆਪਾਂ ਦੇ ਸਕਦੇ ਆ ਪਰ ਬੱਚੇ ਨੂੰ ਡਾਈਟ ਘਰ ਦਾ ਜਿਹੜਾ ਮਾਹੌਲ ਆ ਉਹ ਘਰੋਂ ਹੀ ਮਿਲਦਾ ਆ ਉਹ ਆਪਾਂ ਗਰਾਊਂਡ ਚ ਨਹੀਂ ਦੇ ਸਕਦੇ ਉਹ ਘਰ ਦਾ ਮਾਹੌਲ ਬਹੁਤ ਮੈਟਰ ਕਰਦਾ ਹੈ ਇੱਕ ਵਧੀਆ ਪਲੇਅਰ ਬਣਨ ਵਾਸਤੇ ਦੇਖੋ ਜੀ ਮਾਪਿਓ ਦੀ ਸਭ ਤੋਂ ਵੱਡੀ ਆ ਜਿਹੜੀਆਂ ਪ੍ਰੋਬਲਮ ਪਤਾ ਕੀ ਆ ਉਹ ਬੱਚੇ ਤੋਂ ਐਕਸਪੈਕਟੇਸ਼ਨ ਬਹੁਤ ਵੱਡੀਆਂ ਰੱਖ ਦਿੰਦੇ ਨੇ ਬਚਪਨ ਦੇ ਵਿੱਚ ਹੀ ਸਭ ਤੋਂ ਪਹਿਲਾਂ ਬੱਚੇ ਨੂੰ ਰਿਲੈਕਸ ਹੋਣ ਤਾਂ ਦੇ ਉਹਨੂੰ ਗਰਾਊਂਡ ਜਾਂ ਤਾਂ ਦੇ ਖੇਡੇ ਬੱਚਾ ਤੁਸੀਂ ਦੇਖਿਆ ਹੋਊਗਾ ਅੱਜ ਕੱਲ ਇਹ ਜਮਾਨਾ ਚੱਲ ਰਿਹਾ ਬੱਚੇ ਫੋਨਾਂ ਤੋਂ ਬਾਹਰ ਹੀ ਨਹੀਂ ਆ ਰਹੇ ਕਿਸੇ ਨੂੰ ਗਰਾਊਂਡ ਦਾ ਇਨਫਲੂਐਂਸ ਨਹੀਂ ਹੈਗਾ ਕੋਈ ਵੀ ਬੱਚਾ ਗਰਾਊਂਡ ਜਾ ਕੇ ਖੁਸ਼ ਨਹੀਂ ਆ ਪਹਿਲਾਂ ਬੱਚੇ ਗਰਾਊਂਡਾਂ 'ਚ ਖੇਡਦੇ ਸੀ ਜਿਹੜਾ ਗਰਾਊਂਡ ਦਾ ਮਾਹੌਲ ਹੈ ਨਾ ਉਹ ਸਾਨੂੰ ਸਾਡੀ ਬੋਡੀ ਨੂੰ ਇੱਕ ਇਹੋ ਜਿਹਾ ਹਾਰਮੋਨਸ ਰਿਲੀਜ਼ ਕਰਾਉਂਦਾ ਜਿਹਦੇ ਨਾਲ ਆਪਾਂ ਖੁਸ਼ ਹੁੰਨੇ ਆ ਫਿਰ ਫੋਨ ਦਾ ਮਾਹੌਲ ਹੈ ਸਾਡੇ ਹਾਰਮੋਨਸ ਨੂੰ ਖਰਾਬ ਕਰਦਾ ਮਾਪੇ ਦਾ ਸਭ ਤੋਂ ਵੱਡਾ ਸਟੈਪ ਇਹੀ ਹੋਏ ਕਿ ਬੱਚੇ ਨੂੰ ਘਰੋਂ ਕੱਢੋ ਉਹਨੂੰ ਗਰਾਊਂਡ ਦੇ ਵਿੱਚ ਭੇਜੋ ਜਾਂ ਆਪ ਜਾਓ ਛੋਟੇ ਬੱਚੇ ਨੂੰ ਲੈ ਕੇ ਜਾਓ ਥੋੜਾ ਗ ਇਹ ਸਾਰੇ ਨਸ਼ਿਆਂ ਤੋਂ ਉੱਪਰ ਆ ਜਿਹੜਾ ਮੈਚ ਸਪੋਰਟਸ ਦਾ ਜਿਹਨੂੰ ਲੱਗਦਾ ਆ ਉਹ ਬੰਦਾ ਸਪੋਰਟਸ ਵਿੱਚ ਬਹੁਤ ਜ਼ਿਆਦਾ ਖੁਸ਼ ਹੋ ਗਿਆ ਆਪਣੇ ਆਪ ਨੂੰ ਗਾਂਦ ਤੱਕ ਲੈ ਕੇ ਜਾਂਦਾ ਫਿਰ ਉਹ ਨਸ਼ਿਆਂ ਵੱਲ ਨਹੀਂ ਦੇਖਦਾ ਹਾਂਜੀ ਸਾਰੇ ਮਨਵਾਦ ਸਾਰੀ ਕੌਲ ਸਾਰਿਆਂ ਨੂੰ ਬੇਟਾ ਜਿੱਤ ਕੇ ਆਇਆ ਬਹੁਤ ਖੁਸ਼ੀ ਵਾਲੀ ਗੱਲ ਆ ਪਾਪਾ ਵੀ ਫਿਲਹਾਲ ਤੇ ਰਹਿੰਦੇ ਦੂਰ ਨੇ ਪਰ ਨਾਲ ਹੀ ਰਹਿੰਦੇ ਨੇ ਨੰਨਾਂ ਦੇ ਮਿਹਨਤ ਬਹੁਤ ਉਹਨਾਂ ਦਾ ਯੋਗਦਾਨ ਬੜਾ ਵੱਡਾ ਬਾਕੀ ਮੇਰੇ ਭੈਣ ਭਰਾਵਾਂ ਨੇ ਮੇਰੇ ਪਿੰਡ ਵਾਲਿਆਂ ਨੇ ਮੇਰਾ ਬਹੁਤ ਸਾਥ ਦਿੱਤਾ ਮੇਰੇ ਨਾਲੋਂ ਖੁਚੀ ਉਹਨਾਂ ਨੂੰ ਜ਼ਿਆਦਾ ਵਧ ਹੋਈ ਆ ਪਰ ਮੇਰਾ ਤੇ ਇਦਾਂ ਮੇਰਾ ਜਿੱਤਰਾ ਦਾ ਬੱਚਾ ਇਹ ਆ ਮੈਂ ਕਿੰਨੀ ਆ ਸਾਰੀਆਂ ਮਾਮਾਂ ਨੂੰ ਮਾਰਾ ਜਿੱਦਾਂ ਦੇ ਬੱਚੇ ਦੇਣ ਮੇਰਾ ਬਹੁਤ ਬੱਚਾ ਆ ਗਿਆ ਘਰ ਆ ਕਹਿਣਾ ਮੰਨਦਾ ਮੇਰਾ ਬਾਕੀ ਸਭ ਠੀਕ ਆ ਸ੍ਰੀ ਰੇਵੀ ਜਾਂਦੇ ਹੀ ਸ਼ਾਮ ਨੂੰ ਵੀ ਜਾਂਦੇ ਹੀ ਜੋ ਕੁਝ ਵੀ ਇਹਨਾਂ ਨੂੰ ਜਿਹੜੀ ਇਹਨਾਂ ਦਾ ਸਿੱਖਿਆ ਮਿਲੀ ਇਹਨਾਂ ਦੇ ਉਸਤਾਦ ਕੋਲੋਂ ਉਹ ਬਹੁਤ ਹੀ ਵਧੀਆ ਨਾਈਸ ਪਰਸਨ ਨੇ ਉਹਨਾਂ ਨੇ ਬਹੁਤ ਵਧੀਆ ਇਹਨਾਂ ਨੂੰ ਸਟੈਂਡ ਕੀਤਾ ਸਾਡੀ ਤੈਨੂੰ ਫੁੱਲ ਸਪੋਰਟ ਆਸੀਂ ਤੱਕ ਇਹਨਾਂ ਜੋਤਰਾ ਮਨ ਕਰਦਾ ਉਹ ਕਰ ਕਦੀ ਨੇ ਇਹਨੂੰ ਕਿਸੇ ਵੀ ਗੱਲ ਤੋਂ ਨਹੀਂ ਰੋਕਿਆ ਕਦੀ ਵੀ ਆਪਣੀ ਪਹੁੰਚ ਤੋਂ ਅਹੀਂ ਜ਼ਿਆਦਾ ਇਹਦੇ ਤੇ ਜ਼ੋਰ ਲਾਉਂਦੇ ਆਂ ਮੇ ਬੱਚਾ ਕਾਮਯਾਬ ਹੋ ਜੇ ਇਹਦੇ ਵੱਲ ਵੇਖ ਕੇ ਦੂਸਰੇ ਬੱਚਿਆਂ ਨੂੰ ਵੀ ਸੋਗ ਸੇਧ ਮਿਲੀ ਆ ਦੇ ਪਿੰਡ ਵਾਸੀ ਬੜੇ ਖੁਸ਼ ਨਿਕਲਦੇ ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਕੌਣ ਆ ਰਿਹਾ ਕੌਣ ਜਾ ਰਿਹਾ ਕੋਈ ਮਠਿਆਈਆਂ ਲਿਆ ਰਿਹਾ ਕੋਈ ਕੁਝ ਲਿਆ ਰਿਹਾ ਮੈਨੂੰ ਮੈਂ ਧੰਨਵਾਦ ਸਾਰਿਆਂ ਦਾ ਬਹੁਤ ਜ਼ਿਆਦਾ ਕਰਦੀ ਆ ਮੇਰੇ ਇਨੇ ਜੋਗੀ ਨਹੀਂ ਹੈਗੀ ਕੋਟ ਕੋਟ ਸ਼ੁਕਰਾਨਾ ਮਹਾਰਾਜ ਦਾ ਸੱਤ ਵਾਰੀ ਲੱਖ ਵਾਰੀ ਧੰਨਵਾਦ ਕਰਦੀ ਆ ਮੈਂ ਇਨੇ ਜੋਗੀ ਨਹੀਂ ਮੇਰੇ ਬੱਚੇ ਨੇ ਮਿਹਨਤ ਕੀਤੀ ਉਹਦੀ ਮਿਹਨਤ ਦਾ ਮੁੱਲ ਅੱਜ ਸਭ